ਅਤੇ ਹੁਣ ਖਬਰਾਂ ਵਿਸਥਾਰ ਨਾਲ। ਨਵੇਂ ਸਾਲ ਦੇ ਮੌਕੇ ਤੇ ਨਗਰ ਨਿਗਮ ਆਟੋ ਵਰਕਸ਼ਾਪ ਦੇ ਸਮੂਹ ਮੁਲਾਜ਼ਮਾਂ ਵੱਲੋਂ ਚਾਹ ਦਾ ਲੰਗਰ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਲਗਾਇਆ ਗਿਆ। ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ ਉਚੇਚੇ ਤੌਰ ਤੇ ਮੌਜੂਦ ਸਨ ਅਤੇ ਉਹਨਾਂ ਲੰਗਰ ਦੀ ਸ਼ੁਰੂਆਤ ਕੀਤੀ। ਚੇਅਰਮੈਨ ਰਾਜਕੁਮਾਰ ਰਾਜੂ, ਸਕੱਤਰ ਰਾਜ ਕਲਿਆਣ, ਦੀਪਕ ਸਬਰਵਾਲ, ਰਿੰਕੂ ਖੋਸਲਾ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਜੀ ਆਸ਼ੂ ਜੀ, ਆਓ ਜੀ। ਮੇਰੇ ਵੱਲੋਂ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸ਼ੁਭ ਕਾਮਨਾਵਾਂ। ਔਰ ਅੱਜ ਇੱਥੇ ਅਸੀਂ ਨਗਰ ਨਿਗਮ ਦੇ ਜਿਹੜਾ ਵਰਕਸ਼ਾਪ ਦੇ ਬਾਹਰ ਵਰਕਸ਼ਾਪ ਯੂਨੀਅਨ ਵੱਲੋਂ ਜਿਹੜਾ ਪਿਛਲੇ ਸੋਲਾਂ ਸਤਾਰਾਂ ਸਾਲ ਤੋਂ ਹਰ ਨਵੇਂ ਸਾਲ ਵਾਲੇ ਦਿਨ ਲੰਗਰ ਲਗਾਉਂਦੇ ਨੇ। ਲੰਗਰ ਲਗਾਉਣ ਦੀ ਭਾਵਨਾ ਇਹ ਹੁੰਦੀ ਹੈ ਕਿ ਸਾਰਿਆਂ ਨਾਲ ਅਸੀਂ ਨਵੇਂ ਸਾਲ ਤੋਂ ਹੀ, ਸ਼ੁਰੂਆਤ ਤੋਂ ਹੀ ਖੁਸ਼ੀਆਂ ਖੇੜੇ ਵੰਡੀਏ। ਸੋ ਇਹ ਸਾਡੀ ਰੀੜ੍ਹ ਦੀ ਹੱਡੀ ਨੇ ਜਿਹੜੀ ਨਗਰ ਨਿਗਮ ਦੇ ਜਿਹੜੀ ਵਰਕਸ਼ਾਪ ਯੂਨੀਅਨ ਹੈ, ਵਰਕਸ਼ਾਪ ਦੇ ਮੁਲਾਜ਼ਮ ਨੇ। ਇਹਨਾਂ ਨੇ ਸਦਾ ਹੀ ਸਾਨੂੰ ਕਦੀ ਕਾਰਪੋਰੇਸ਼ਨ ਨੂੰ ਦਿੱਕਤ ਨਹੀਂ ਆਉਣ ਦਿੱਤੀ। ਜਿੱਥੇ ਜਿੱਥੇ ਵੀ ਇਹਨਾਂ ਦੀ ਡਿਊਟੀ ਲਗਾਈ ਏ, ਈਵਨ ਭਾਵੇਂ ਕਰੋਨਾ ਕਾਲ ਸੀ, ਭਾਵੇਂ ਕਿਸੇ ਤਰ੍ਹਾਂ ਦੀ ਵੀ ਐਮਰਜੈਂਸੀ ਆਈ ਏ, ਇਹਨਾਂ ਡਟ ਕੇ ਸਾਥ ਦਿੱਤਾ, ਕਦੀ ਸਾਨੂੰ ਪਿੱਠ ਨਹੀਂ ਵਿਖਾਈ, ਨਾ ਨਹੀਂ ਕੀਤੀ। ਸੋ ਇਹਨਾਂ ਲਈ ਵੀ ਮੈਂ ਜਿਹੜੀਆਂ ਬਹੁਤ ਸਾਰੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ। ਇਹ ਵੀ ਤੰਦਰੁਸਤ, ਹੱਸਦੇ ਵਸਦੇ, ਖੁਸ਼ਹਾਲ ਰਹਿਣ ਔਰ ਮੇਰੇ ਅੰਮ੍ਰਿਤਸਰ ਸ਼ਹਿਰ ਰੰਗਲਾ ਸ਼ਹਿਰ ਬਣੇ। ਸਾਡਾ ਪੰਜਾਬ ਜਿਹੜਾ, ਸਾਡੀ ਆਮ ਆਦਮੀ ਪਾਰਟੀ ਦੀ ਜੋ ਸੋਚ ਏ, ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੇ।
ਅੱਜ ਅਸੀਂ ਜਨਵਰੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਥੇ ਇਕੱਠੇ ਹੋਏ ਹਾਂ ਵਰਕਸ਼ਾਪ ਵਿਖੇ ਨਗਰ ਨਿਗਮ ਦੀ, ਜਿੱਥੇ ਸਾਡਾ ਭਰਾ, ਛੋਟਾ ਭਰਾ ਆਸ਼ੂ ਨਾਹਰ, ਜਿਹੜਾ ਕਿ ਯੂਨੀਅਨ ਲੀਡਰ ਹੈ ਔਰ ਵਰਕਸ਼ਾਪ ਦਾ ਪ੍ਰਧਾਨ ਹੈ, ਉਹਨੇ ਇੱਥੇ ਅੱਜ ਦੁੱਧ ਦਾ ਤੇ ਰਸ ਦਾ ਤੇ ਹੋਰ ਲੰਗਰ ਲਾਇਆ। ਮੈਂ ਸ਼ਹਿਰ ਵਾਲੇ ਦੀ, ਪਹਿਲੇ ਮੈਂ ਆਸ਼ੂ ਦੀ ਗੱਲ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਆਸ਼ੂ ਹੈ ਮੁੰਡਾ ਸਾਡਾ ਯੂਨੀਅਨ ਦਾ, ਮਤਲਬ ਬਹੁਤ ਹੀ ਵਧੀਆ ਬੰਦਾ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਇਹ ਇਕੱਲਾ ਅੱਜ ਦੇ ਦਿਨ ਲੰਗਰ ਨਹੀਂ ਲਾਉਂਦਾ, ਇਹ ਸਮੇਂ-ਸਮੇਂ ਤੇ ਸਾਰਾ ਸਾਲ ਹੀ ਇਹਦਾ ਇਹ ਕੰਮ ਚੱਲਦਾ ਰਹਿੰਦਾ ਹੈ। ਭਗਵਾਨ ਵਾਲਮੀਕੀ ਦੇ ਜਿਸ ਦਿਨ ਜਨਮ ਉਤਸਵ ਹੁੰਦਾ, ਉਸ ਦਿਨ ਦੋ ਦਿਨ ਫੰਕਸ਼ਨ ਚੱਲਦਾ ਇੱਥੇ ਔਰ ਬਹੁਤ ਵੱਡਾ ਲੰਗਰ ਲੱਗਦਾ। ਉਸ ਤੋਂ ਬਾਅਦ ਇਨ ਬਿਟਵੀਨ ਵੀ ਸਾਰੇ ਸਾਲ 'ਚ ਗਰੀਬਾਂ ਨੂੰ ਕਦੀ ਕੁਛ ਵਿਤਰਨ ਯੂਨੀਅਨ ਵੱਲੋਂ, ਕਦੀ ਕੰਬਲ, ਕਦੀ ਕੁਛ, ਕਦੀ ਕੋਈ ਵੀ ਜ਼ਰੂਰਤ ਦਾ ਸਮਾਨ ਹੈ, ਕਦੀ ਇਹਦਾ ਵਿਆਹ ਸ਼ਾਦੀ ਹੈ, ਇਹ ਕੰਮ ਲਗਾਤਾਰ ਚੱਲਦਾ ਰਹਿੰਦਾ। ਔਰ
ਦੇਖੋ ਜੀ, ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਹਾਰਦਿਕ ਸ਼ੁਭਕਾਮਨਾਏਂ ਔਰ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਚਰਨਾਂ 'ਚ ਵੀ ਜਿਹੜਾ ਦੋ ਹਜ਼ਾਰ ਛੱਬੀ ਚੜ੍ਹਿਆ ਹੈ, ਪ੍ਰਮਾਤਮਾ ਸਭ ਦੇ ਬੱਚਿਆਂ ਤੇ ਔਰ ਸਾਰੀ ਦੁਨੀਆ ਤੇ ਔਰ ਸਾਰੇ ਬ੍ਰਹਿਮੰਡ ਤੇ ਆਪਣੀ ਕਿਰਪਾ ਬਣਾਈ ਰੱਖਣ। ਔਰ ਅੱਜ ਸਾਡੇ ਫੈਡਰੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਚਾਹ ਰਸ ਬ੍ਰੈਡ ਦਾ ਲੰਗਰ ਲਗਾਇਆ ਜਾਂਦਾ, ਹਰ ਸਾਲ ਤੋਂ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਲਗਾ ਰਹੇ ਹਾਂ। ਅੱਜ ਸਾਡੇ ਮਾਣਯੋਗ ਮੇਅਰ ਸਾਹਿਬ ਸ਼੍ਰੀ ਮੋਤੀ ਭਾਟੀਆ ਜੀ ਆਏ ਸੀ, ਉਹਨਾਂ ਨੇ ਇੱਥੇ ਆ ਕੇ ਸੇਵਾ ਕੀਤੀ ਹੈ ਔਰ ਲੋਕਾਂ ਦੇ ਵਿੱਚ ਚਾਹ ਰਸ ਵਰਤ- ਵਰਤਾਏ ਨੇ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਅਤੇ ਹੋਰ ਸਾਡੇ ਜਿਹੜਾ ਅੰਮ੍ਰਿਤਸਰ ਨਗਰ ਨਿਗਮ ਦਾ ਪੂਰਾ ਸਾਡਾ ਜਿਹੜਾ ਪਰਿਵਾਰ ਆ, ਉਹ ਹਮੇਸ਼ਾ ਹੀ ਸ਼ਹਿਰ ਦੇ ਸੇਵਾ ਦੇ ਵਿੱਚ ਹਾਜ਼ਰ ਆ ਔਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ ਔਰ ਅਰਦਾਸ ਕਰਦੇ ਪ੍ਰਮਾਤਮਾ ਦੇ ਅੱਗੇ ਵੀ ਇਸ ਤਰ੍ਹਾਂ ਹੀ ਸਾਨੂੰ ਮਾਲਕ ਆਪਣੀ ਕਿਰਪਾ ਬਣਾਈ ਰੱਖਣ, ਅਸੀਂ ਲੋਕਾਂ ਦੀਆਂ ਸੇਵਾ ਇਸ ਤਰ੍ਹਾਂ ਹੀ ਨਿਭਾਉਂਦੇ ਰਹੀਏ। ਅੰਮ੍ਰਿਤਸਰ ਨਗਰ ਨਿਗਮ ਦਾ ਜਿਹੜਾ ਪਰਿਵਾਰ ਆ, ਉਹ ਹਰ ਟਾਈਮ ਤੱਤੇ ਆ, ਗੁਰੂ ਨਗਰੀ ਦੀ ਸੇਵਾ ਵਿੱਚ ਵਚਨਬੱਧ ਆ ਔਰ ਕਿਸੇ ਪ੍ਰਕਾਰ ਦੀ ਵੀ, ਕਿਸੇ ਤਰ੍ਹਾਂ ਦੀ ਵੀ ਕੋਈ ਕੂੜੇ ਤੋਂ ਮ- ਪਰੇਸ਼ਾਨੀ ਆਂਦੀ ਹੈ ਕਿਸੇ ਸ਼ਹਿਰ ਵਾਸੀ ਨੂੰ, ਔਰ ਸਾਡੇ ਮੁਲਾਜ਼ਮ ਦਿਨ ਰਾਤ ਇੱਕ ਕਰਕੇ ਹਮੇਸ਼ਾ ਹੀ ਕੰਮ ਕਰਦੇ ਨੇ ਔਰ ਕਰਦੇ ਰਹਿਣਗੇ।